ਫੇਰ ਮੇਰੀ ਗੱਡੀ ਦੇ ਪਿੱਛੇ ਐ ਕਰਕੇ ਖੜਾ ਹੂੰ ਮੈਂ। ਹਾਂ, ਨਾਲ ਜਾਣਾ ਈ। ਉਹ ਵੇਖੋ, ਉਹ ਵੇਖੋ। Welcome back to my vlog. ਉਮੀਦ ਕਰਦਾ ਜੀ ਸਾਰੇ ਵਧੀਆ ਹੋਵੋਗੇ। ਆਪਾਂ ਆਏ ਸੀ ਮਨਰੂਪ ਨੂੰ ਸਕੂਲੋਂ ਲੈਣ ਤੇ ਜਵਾਨ ਨੂੰ ਪੁੱਛਿਆ ਕੀ ਖਾਣਾ, ਭੁੱਖ ਲੱਗੀ ਆ? ਤੇ ਕਹਿੰਦਾ ਮਾਮੇ ਕੁਲਫੀ ਖਵਾ ਦਿਓ। ਤੇ ਮੈਂ ਕੁਲਫੀ ਨਾਲ ਤੇਰੀ ਭੁੱਖ ਮਿਟ ਜੂ? ਆਂਦਾ ਹਾਂ ਹਾਂ ਮਿਟ ਜੂ।
ਨਾਲ ਪੌਪਕੌਰਨ ਲਏ।
ਨਾਲ ਆਪਾਂ ਪੌਪਕੌਰਨ ਲੈ ਲਏ, ਫਿਰ ਇਹਨੂੰ ਪੌਪਕੌਰਨ ਵਾਲੇ ਲਫਾਫੇ ਦੇ ਵਿੱਚ ਡਬੋ ਡਬੋ ਖਾ। ਤੇ ਬਸ ਫਿਰ ਆਪਾਂ ਨਿਆਣੇ ਨੂੰ ਕੁਲਫੀ ਲੈ ਕੇ ਦਿੱਤੀ, ਫਿਰ ਸਾਡੇ ਤੋਂ ਰਿਹਾ ਨਹੀਂ ਗਿਆ ਤੇ ਅਸੀਂ ਵੀ ਲੈ ਲਈ। ਇਹ ਮੇਰੇ ਨਾਲ ਆਉਣ 'ਚ ਬਹੁਤ ਖੁਸ਼ ਹੁੰਦਾ, ਕਿਉਂਕਿ ਇਹਨੂੰ ਪਤਾ ਵਾ ਕਿ ਜੋ ਮਰਜ਼ੀ ਇੱਧਰ ਮਰਜ਼ੀ ਅੱਖਾਂ ਮੀਟ।
ਇੱਕ ਵਾਰੀ ਨਾ ਮੰਮੀ ਪਾਪਾ ਗਏ ਸੀ ਡਿਊਟੀ ਤੇ ਮੇਰਾ ਮਨ ਕੀਤਾ ਮੂਵੀ ਵੇਖਣ ਦਾ, ਤੇ ਮੇਰੇ ਪਾਪਾ ਨੂੰ ਕਿਹਾ, ਮਤਲਬ ਅਸੀਂ ਤਾਂ ਪਹਿਲਾਂ ਪਲੈਨਿੰਗ ਬਣਾਈ, ਏਦਾਂ ਕਰ ਲੈਂਦੇ ਆ, ਟਿਊਸ਼ਨ ਦੀ ਛੁੱਟੀ ਕਰ ਲੈਂਦੇ, ਠੀਕ ਆ। ਤੇ ਅਸੀਂ ਪਲਾਨ ਬਣਾਇਆ ਫਿਰ ਕਿ ਆਪਾਂ ਇਸ ਤਰ੍ਹਾਂ ਕਰਦੇ ਆ, ਪਾਪਾ ਟਿਊਸ਼ਨ ਦੀ ਛੁੱਟੀ ਕਰ ਲੈਂਦੇ ਆ, ਪਾਪਾ ਤੋਂ ਟਿਕਟਾਂ ਮੰਗਾ ਕੇ ਫਿਰ ਮਾਲ ਚਲ ਜਾਂਦੇ ਆ। ਸੇਮ ਉਹ ਪਲਾਨ ਦੇ ਮੁਤਾਬਿਕ ਹੀ ਗਏ ਅਸੀਂ। ਵਧੀਆ ਫੱਫੇ ਕੁੱਟਣੀ ਮੂਵੀ ਲੱਗੀ ਸੀ, ਉਹ ਵੇਖ ਕੇ ਆਏ, ਪੂਰੀ ਮਜ਼ਾ ਆਇਆ। ਉਹ ਵੀ ਨਾਰਮਲ ਜਿਹੀ ਸੀਟ ਹੈਗੀ ਤੇ ਉੱਥੇ ਇੰਨਾ ਹੋਇਆ, ਪੂਰਾ ਹਾਲ ਖਾਲੀ। ਅਸੀਂ ਵਧੀਆ ਉਹ ਲੰਮੇ ਨਹੀਂ ਪੈ ਜਾਂਦੀ ਜਿਹੜੀ ਸੀਟ।
ਅਸੀਂ ਸਭ ਤੋਂ ਉੱਪਰ ਬੈਠੇ ਆਂ। ਟਿਕਟ ਅਸੀਂ ਲਈ ਦੂਜੀ, ਸੈਂਟਰ 'ਚ ਬਹਿਣਾ ਸੀ ਉਦਾਂ, ਤੇ ਉੱਥੇ ਜਾ ਕੇ ਵੇਖਿਆ ਤੇ ਉਹ ਸਾਰਾ ਦੀਵਾਨ ਹਾਲ, ਉਹ ਸਾਰਾ ਥੀਏਟਰ ਖਾਲੀ। ਉੱਪਰ ਜਾ ਕੇ ਬਹਿ ਗਏ।
ਬੜਾ ਮਜ਼ਾ ਆਉਂਦਾ ਉੱਥੇ।
ਘਰੇ ਬਣੇ ਆ ਚੌਲ ਤੇ ਚੌਲ ਖਾਣ ਨੂੰ ਦਿਲ ਨਹੀਂ ਕਰਦਾ ਤੇ ਬਾਹਰੋਂ ਭਸ ਕੇ ਵੀ ਖਾਣ ਨੂੰ ਹੋਰ ਦਿਲ ਨਹੀਂ ਕਰਨ ਦਿਆ। ਤੇ ਫਿਰ ਮੈਂ ਸੋਚਿਆ, ਮੈਂ ਕਿਹਾ ਥੋੜੇ ਜਿਹੇ ਲੈਨੇ ਆ ਫਰੂਟ ਤੇ ਫਰੂਟ ਚਾਟ ਬਣਾ ਕੇ ਖਾਨੇ ਆ। ਥੋੜੀ ਇੱਕ ਤੇ ਡਿਫਰੈਂਟ ਹੋ ਜੂ ਚੀਜ਼, ਹਨਾ। ਆਪਾਂ ਥੋੜੀਆਂ ਥੋੜੀਆਂ ਆਈਟਮਾਂ ਸਾਰੀਆਂ ਪਵਾ ਲਈਆਂ, ਹੁਣ ਆਪਾਂ ਘਰ ਜਾ ਫਰੂਟ ਚਾਟ ਬਣਾ ਕੇ ਖਾਵਾਂਗੇ।
ਮਾਮੇ, ਤੁਹਾਨੂੰ ਕੋਈ ਗੱਲਬਾਤ ਨਹੀਂ ਆਉਂਦੀ ਯਾਰ, ਮੈਂ ਬੋਰ ਹੁੰਦਿਆਂ ਲਾਗੇ ਬੈਠਾ।
ਤੈਨੂੰ ਕਿਹੜੀਆਂ ਗੱਲਾਂ ਸੁਣਾਈ ਜਾਵਾਂ, ਕਿੱਥੋਂ ਕੱਢ ਕੱਢ ਲਿਆਵਾਂ ਗੱਲ?
ਏਡੀ ਕੀ ਜਗ੍ਹਾ ਜਾਂਦੇ, ਕਦੀ ਚੰਡੀਗੜ੍ਹ, ਕਦੀ ਕਿਤੇ, ਕਦੀ ਕਿਤੇ, ਕੁਝ ਗੱਲ ਨਹੀਂ ਯਾਦ।
ਲੈ, ਤੂੰ ਗੱਲ ਸੁਣਨੀ ਓ, ਲੈ ਗੱਲਾਂ ਚੋਂ ਗੱਲ ਆ ਗਈ। ਅੱਛਾ, ਮੈਂ ਨਾ ਬਾਈਪਾਸ ਪਾਰ ਕਰਕੇ ਨਾ ਪਰਲੇ ਹੱਥ ਇੱਕ ਨਾ ਪਰੇ ਇੱਕ ਗਰਾਊਂਡ ਜਿਹੀ ਆਂਦੀ ਆ। ਉਹ ਮੇਰੇ ਹਿਸਾਬ ਨਾਲ ਫਤਿਹਗੜ੍ਹ ਚੂੜੀਆਂ ਨੂੰ ਸੜਕ ਜਾਂਦੀ ਆ। ਉਹ ਰੋਡ ਤੇ ਅੱਗੇ ਜਾ ਕੇ ਗਰਾਊਂਡ ਜਿਹੀ। ਉੱਥੇ ਨਾ ਏਦਾਂ ਮੈਂ ਲੰਘਣ ਦਿਆਂ, ਜਾਣ ਦਿਆਂ, ਸ਼ਾਮ ਦਾ, ਰਾਤ ਦਾ ਟਾਈਮ ਤੇ ਕੁੱਤੇ ਵਾਹਵਾ ਪੰਜ ਸੱਤ ਭੌਂਕੀ ਜਾਣ, ਭੌਂਕੀ ਜਾਣ, ਬਹੂੰ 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 ਲਾਈ ਉਹਨਾਂ ਨੇ ਰੱਜ ਕੇ। ਤੇ ਮੈਂ ਪਹਿਲਾਂ ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਭੌਂਕੀ ਜਾਂਦੇ, ਆਪਾਂ ਨੂੰ ਕੀ ਕਹਿੰਦੇ ਆ।
ਫੇਰ ਨਾ ਮੈਂ ਖਿਲਾਰ ਹੀ ਲਈ ਗੱਡੀ, ਖਿਲਾਰ ਲਈ। ਪੰਜ ਸੱਤ ਕੁੱਤੇ, ਉਹਨਾਂ ਵਿੱਚੋਂ ਇੱਕ ਕੁੱਤਾ ਨਾ ਇੰਨਾ ਸੀਰੀਅਸ, ਉਹ ਭੌਂਕੇ ਤਾਂ ਹੈ ਨਾ, ਮੇਰੇ ਵੱਲ ਐਡਾ ਔਖਾ ਵੇਖੇ ਕਿ ਜਿਵੇਂ ਮੈਨੂੰ ਖਾ ਜਾਣਾ ਹੁੰਦਾ।
ਓਏ ਵੇਟ ਕਰਦਾ ਹੋਊਗਾ।
ਮੈਂ ਦਿਲ 'ਚ ਸੋਚਿਆ ਕਿ ਤੇਰੀ ਮੇਰੇ ਨਾਲ ਇਕੱਲੇ ਦੀ ਕੀ ਦੁਸ਼ਮਣੀ ਆ, ਤੂੰ ਵੀ ਭੌਂਕ ਜਾਣ ਦੇ। ਮੈਨੂੰ ਚੜ੍ਹਿਆ ਗੁੱਸਾ, ਮੈਂ ਮਨਰੂਪ ਪਾਇਆ ਗੱਡੀ ਦਾ ਗੇਅਰ ਆ, ਮੈਂ ਲਾਤੀ ਕੁੱਤੇ ਦੇ ਪਿੱਛੇ, ਕੁੱਤਾ ਮੇਰੇ ਅੱਗੇ ਅੱਗੇ।
ਉਹ ਕਹਿੰਦਾ ਹੋਊਗਾ ਨਾ, ਕਦੋਂ ਬਾਹਰ ਆਏ ਤਾਂ ਮੈਂ ਅਟੈਕ ਕਰਾਂ।
ਉਹ ਕੁੱਤਾ ਮੇਰੇ ਅੱਗੇ ਅੱਗੇ, ਜਿੱਧਰ ਨੂੰ ਭੱਜੇ, ਜਿੱਧਰ ਨੂੰ ਮੁੜੇ, ਮੈਂ ਗੱਡੀ ਪਿੱਛੇ ਹੀ ਉਹਦੇ ਚਾਉ ਬੜਾ ਭਜਾਇਆ। ਤੇ ਜਦੋਂ ਐਂਡ ਤੇ ਜਾ ਕੇ ਮੈਂ ਚੱਲ ਬਖਸ਼ ਇਹਦੀ ਜਾਨ, ਤੇ ਮੈਂ ਗੱਡੀ ਉੱਥੋਂ ਮੋੜ ਲਈ ਤੇ ਉਹ ਕੁੱਤਾ ਫੇਰ ਮੇਰੀ ਗੱਡੀ ਦੇ ਪਿੱਛੇ ਐ ਕਰਕੇ ਖੜਾ। ਮੈਂ ਕਿਹਾ, ਤੂੰ ਮਾਮਾ ਬੜਾ, ਤੈਨੂੰ ਸ਼ਰਮ ਹੀ ਨਹੀਂ ਹੈਗੀ ਕਿਸੇ ਚੀਜ਼ ਦੀ, ਇੰਨੀ ਹੁਣੇ ਤੇਰੇ ਨਾਲ ਬੀਤੀ ਆ। ਮੈਂ ਫੇਰ ਗੱਡੀ ਕੀਤੀ ਬੈਕ, ਮੈਂ ਫੇਰ ਪੂਰੀ ਗੱਡੀ ਉਹਦੇ ਪਿੱਛੇ ਪਿੱਛੇ ਤੇ, ਪਰ ਮੈਂ ਜਿੱਥੋਂ ਤੱਕ ਹਿਸਾਬ ਲਾਇਆ, ਉਹ ਕੁੱਤੇ ਨੂੰ ਬਹੁਤਾ ਅਸਰ ਨਹੀਂ ਹੋਇਆ।
ਉਹ ਤੇ ਵੇਖਿਆ ਨਹੀਂ ਹੋਣਾ, ਤੁਹਾਡੇ ਦੁਬਾਰਾ ਪਿੱਛੇ ਆਉਂਦਿਆ ਹੋਊਗਾ।
ਆਹੋ।
ਹਾਂ। ਚਲੋ ਗਾਇਸ, ਹੁਣ ਗੱਲਾਂ ਕਰਦੇ ਕਰਦੇ ਆਪਾਂ ਪਹੁੰਚ ਗਏ ਹਾਂ ਘਰ।
ਭੈਣ ਜੀ ਕਹਿੰਦੇ ਚਾਹ ਪੀਣ ਨੂੰ ਦਿਲ ਕਰਦਾ, ਮੈਂ ਆਪਾਂ ਤਾਂ ਨਹੀਂ ਪੀਣੀ, ਜੇ ਤੁਸੀਂ ਪੀਣੀ ਤੇ 100 ਵਾਰੀ ਪੀ ਲਓ, ਆਪਾਂ ਨੇ ਜੋ ਲੈ ਕੇ ਆਏ ਉਹੀ ਖਾਣਾ। ਆਹ ਵਿਖਾਨੇ ਹੁਣ ਵੇਖ ਵੇਖ ਕੇ ਰਿਹਾ ਨਹੀਂ ਜਾਣ ਡਿਆ ਸਾਡੇ। ਇਹ ਵੇਖ ਲਓ, ਨਿਆਣਿਆਂ ਦਾ ਕੋਈ ਹਿਸਾਬ ਕਿਤਾਬ ਨਹੀਂ ਪਤਾ ਲੱਗਦਾ। ਮਨਰੂਪ ਕਹਿੰਦਾ ਮੈਂ ਉਹ ਰਾਜਮਾਂਹ ਚੌਲ ਹੀ ਖਾਣੇ ਆ। ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਵੀ ਖਾ ਲਾ, ਪਰ ਨਾ, ਇਹੋ ਭੱਸ ਕੇ ਖਾਣੀ ਹੋਵੇ ਨਾ, ਉੜਦੇ ਹੀ ਆਉਣਗੇ।
ਉਹ ਚੜ੍ਹੀ ਸੀ ਜਵਾਨੀ ਪੈਟਰੋਲ ਵਰਗੀ, ਲਿਸ਼ਕਦਾ ਸੀਗਾ ਤੇਰੇ ਗੋਟੇ ਨਾਲ ਦਾ, ਤੇਰੇ ਹੁਸਨ ਦੀ ਮੇਰੀ ਚੱਲੀ ਪੁਰੇ ਵਰਗੀ, ਜੱਟ ਜਦੋਂ ਪੱਟਦਾ ਬਰੋਟੇ ਨਾਲ ਦਾ।
ਕਿਆ ਬਾਤ ਹੈ।
ਪਹਿਲਵਾਨਾਂ ਦੀ ਕੁਸ਼ਤੀ ਚੱਲ ਰਹੀ ਹੈ ਜੀ ਬਹੁਤ ਵੱਡੇ ਪੱਧਰ ਤੇ। ਦੋਵੇਂ ਪਹਿਲਵਾਨ ਚੋਟੀ ਦੇ ਦੱਸੇ ਜਾਂਦੇ ਨੇ। ਮਨਰੂਪ, ਕੀ ਗੱਲ, ਤੈਨੂੰ ਫਰੂਟ ਨਹੀਂ ਖਾਧਾ ਜਾਂਦਾ ਤੇਤੋਂ? ਆ ਵੀ ਖਾ ਸਾਡੇ ਨਾਲ। ਆ ਜਾ, ਆ ਜਾ ਮੇਰਾ ਪੁੱਤ।
ਹੋਰ ਖਾ ਲਾ, ਗ੍ਰੇਪਸ ਖਾ ਲਾ ਨਾ ਹੋਰ।
ਅੱਜ ਬਹੁਤ ਮਜ਼ਾ ਆ ਰਿਹਾ ਆਪਾਂ ਨੂੰ ਫਰੂਟ ਖਾਣ ਦਾ। ਹੋਰ ਕੋਈ ਕੰਮ ਹੀ ਨਹੀਂ ਆ, ਕੁਫਰ ਹੀ ਕਰੇ, ਕੁਫਰ ਕਰੇ।
ਐਡੀਟਿੰਗ ਕਰਦਾ ਪਿਆ।
ਇਹ ਕਿਹੜੀ ਤੇਰੀ ਐਡੀਟਿੰਗ? ਤੈਨੂੰ ਨਹੀਂ ਪਤਾ ਕਿ ਸਕੂਲੋਂ ਆਇਆ? ਕੋਈ ਮੈਨੂੰ ਕੋਈ ਡਾਇਰੀ ਚੈੱਕ ਕਰਾ, ਕੋਈ ਵਿਖਾ ਕਿ ਮੈਂ ਅੱਜ ਮਾਮਾ ਆਹ ਪੜ੍ਹ ਕੇ ਆਇਆ ਜਾਂ ਆਹ ਨਹੀਂ ਪੜ੍ਹ ਕੇ ਆਇਆ। ਹੈਂ? ਨਹੀਂ, ਦੱਸ ਮੈਨੂੰ।
ਓਏ ਯਾਰ, ਐਡੀਟਿੰਗ ਕਰਨ ਦੋ ਮੈਨੂੰ।
ਦੱਸ ਮੈਨੂੰ, ਦੱਸ ਮੈਨੂੰ।
ਦੇਖੋ, ਟੌਰਚਰ ਨੰਬਰ 1, ਟੌਰਚਰ ਨੰਬਰ 2, ਟੌਰਚਰ Torture number 3।
ਓਏ। ਓਏ ਲੈ, ਨਹੀਂ, ਤੂੰ ਵੀ ਦੱਸ ਮੈਨੂੰ, ਟਾਰਚ ਨੰਬਰ ਕਿਹੜਾ? 1।
ਟਾਰਚਰ।
ਕੀ ਪੜ੍ਹ ਕੇ ਆਏ ਤੁਸੀਂ ਦੋਵੇਂ ਜਣੇ? ਇਹਨੂੰ ਕੁਫਰ ਨੂੰ ਬੰਦ ਕਰ।
ਪਹਿਲੇ ਤਾਂ ਇੱਧਰ ਦੇਖੋ।
ਕੀ ਪੜ੍ਹ ਕੇ ਆਏ ਦੋਵੇਂ ਜਣੇ?
ਕੱਖ ਨਹੀਂ। Torture number 2, torture number 36 second ਦੀ।
ਕਈ ਵਾਰੀ ਸਾਰੀ ਸਾਰੀ ਦਿਹਾੜੀ ਵੀ ਕੰਮ ਤੇ ਨਹੀਂ ਜਾਇਆ ਜਾਂਦਾ ਆਪਣੇ ਤੋਂ। ਤੇ ਅੱਜ ਤੁਹਾਨੂੰ ਮੈਂ ਦੱਸਿਆ ਕਿ ਮੈਂ ਉੱਠਿਆ ਹੀ 12-1 ਵਜੇ ਨਾਲ, ਤੇ ਬਸ ਉੱਠ ਕੇ ਤੇ ਘਰ ਦੇ ਕੰਮ ਹੀ ਚੱਲ ਸੋ ਚੱਲ ਕਰਨ ਡਏ ਆ। ਤੇ ਬਸ ਹੁਣ ਮੈਂ ਫਰੂਟ ਫਰਾਟ ਖਾ ਕੇ, ਆਪਾਂ ਖਾ ਕੇ ਫਰੂਟ ਤੇ ਹੁਣ ਆ ਗਏ ਆਪਾਂ ਸਿਸਟਰ ਦੀ ਥੈਰੇਪੀ ਕਰਾਉਣ। ਤੇ ਥੈਰੇਪੀ ਕਰਾ ਕੇ ਵੀ ਨਹੀਂ ਮੈਨੂੰ ਲੱਗਦਾ ਕਿ ਕੰਮ ਤੇ ਜਾ ਹੋਣਾ। ਲਓ ਜੀ, ਆਪਾਂ ਥੈਰੇਪੀ ਕਰਾ ਕੇ ਆ ਗਏ ਘਰੇ ਤੇ ਹੁਣ ਮੈਂ ਸੋਚ ਇਹ ਰਿਹਾ ਵਾਂ ਕਿ ਕੰਮ ਤੇ ਜਾਵਾਂ ਜਾਂ ਨਾ ਜਾਵਾਂ। ਰਾਤ ਪੈ ਗਈ ਹੈ ਕਾਫੀ ਤੇ ਆਪਣਾ ਥੋੜ੍ਹਾ ਉਲਟ ਹਿਸਾਬ ਆ, ਜਿਵੇਂ ਜਿਵੇਂ ਰਾਤ ਪਈ ਜਾਂਦੀ ਹੈ ਤੇ ਉਵੇਂ ਉਵੇਂ ਆਪਾਂ ਐਕਟਿਵ ਹੋਈ ਜਾਂਦੇ ਆ। ਰਾਤ ਨੂੰ ਗਲੀਆਂ ਦੇ ਵਿੱਚ ਇੰਨੇ ਜ਼ਿਆਦੇ ਕੁੱਤੇ ਹੋ ਜਾਂਦੇ ਆ ਨਾ, ਜੇ ਆਪਾਂ ਜਿਵੇਂ ਗੱਡੀ ਤੇ ਜਾਂਦੇ ਆ ਤੇ ਕੁੱਤੇ ਆਲੇ ਦੁਆਲੇ ਬੌਂ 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 ਕਰੀ ਜਾਂਦੇ, ਤੇ ਮੈਨੂੰ ਸਮਝ ਇਹ ਨਹੀਂ ਲੱਗਦੀ ਕਿ ਜਿਹੜਾ ਵੀਰ ਮੋਟਰਸਾਈਕਲ ਤੇ ਸਕੂਟਰ ਤੇ ਆਉਂਦੇ ਆ, ਉਹਦਾ ਹਾਲ ਕੀ ਕਰਦੇ ਹੋਣਗੇ। ਇੱਕਦਮ ਹੀ ਪਤਾ ਨਹੀਂ, ਦੂਰੋਂ ਤੇ ਪਤਾ ਨਹੀਂ ਲੱਗਦਾ ਕੁੱਤਾ ਕਿੱਥੇ ਬੈਠਾ ਵਾ, ਜਦੋਂ ਲਾਗੇ ਗੱਡੀ ਚਲੇ ਜਾਂਦੀ ਤੇ ਇੱਕਦਮ ਤੀਰ ਵਾਂਗੂ ਨਿਕਲਦੇ ਆ। ਤੇ ਦੱਸੋ, ਇਹ ਇਦਾਂ ਕੁੱਤੇ, ਇਦਾਂ ਹੀ ਕੋਈ ਮੋਟਰਸਾਈਕਲ ਆਉਂਦਾ ਹੋਵੇ ਤੇ ਇਦਾਂ ਹੀ ਕੁੱਤਾ ਭੱਜ ਕੇ ਅਗਾੜੀ ਆਵੇ, ਤੇ ਜਿਹੜਾ ਮੋਟਰਸਾਈਕਲ ਤੇ ਉਹਦਾ ਕੀ ਹਾਲ ਹੋਊਗਾ? ਉਹਦੇ ਤੇ ਵਿਚਾਰੇ ਦੇ ਦੰਦ ਦੁੰਦ ਇਹਨਾਂ ਨੇ ਬਾਹਰ ਕਢਾ ਦੇਣੇ। ਤੇ ਫਿਰ ਇਹ ਨਹੀਂ ਇੱਕ ਨਹੀਂ, ਆਹ ਵੇਖੋ, ਹਾਂ, ਨਾਲ ਜਾਣਾ ਈ। ਫਿਰ ਆਹ ਵੇਖੋ ਨਾਲ ਨਾਲ, ਉਹ ਵੇਖੋ ਨਾਲ ਨਾਲ। ਬੰਦਾ ਇਹਨਾਂ ਨੂੰ ਪੁੱਛੇ ਕਿ ਤੁਸੀਂ ਕੀ ਲੈਣਾ ਵਾ? ਉਹ ਵੇਖੋ, ਉਹ ਵੇਖੋ, ਉਹ ਵੇਖੋ, ਉਹ ਪੂਰੀ ਉਹਨੇ ਸਪੀਡ ਲਾਈ ਆ ਕੁੱਤੇ ਨੇ। ਆ ਜਾ, ਆ ਜਾ, ਕੋਈ ਨਹੀਂ ਭੱਜਿਆ, ਮੇਰਾ ਕੀ ਜਾਂਦਾ, ਤੇਰੀਆਂ ਲੱਤਾਂ ਥੱਕਣੀਆਂ, ਮੇਰਾ ਕੀ ਜਾਣਾ। ਇੱਕ ਇਨਸਾਨ ਦਾ ਫਰਜ਼ ਹੈਗਾ ਵਾ, ਬਾਅਦ 'ਚ ਅਸੀਂ ਗਲੀਆਂ ਦੇ ਵਿੱਚ ਛੱਡ ਦਿੰਦੇ, ਇਦਾਂ ਨਹੀਂ ਛੱਡਣੇ ਚਾਹੀਦੇ, ਇਹ ਬਹੁਤ ਨੁਕਸਾਨ ਦਿੰਦੇ ਆ। ਤੇ ਬਾਕੀ ਆਪਾਂ ਨਿਕਲੇ ਸੀ ਸ਼ਾਮੀਂ ਜਿਹੇ ਕੰਮ ਤੇ, ਤੇ ਠੀਕ ਹੈ, ਚਲੋ ਵਧੀਆ, ਗੁਰੂ ਸਾਹਿਬ ਨੇ ਜਿੰਨੀ ਕੁ ਕਿਰਪਾ ਕੀਤੀ ਬਹੁਤ ਵਧੀਆ। ਤੇ ਹੁਣ ਮੈਂ ਜਾਈ ਜਾਣਾ ਘਰ ਨੂੰ ਤੇ ਆਪਾਂ ਇਹ ਵਲੌਗ ਕਰਦੇ ਆਂ ਇੱਥੇ ਐਂਡ। ਜੇ ਤੁਹਾਨੂੰ ਵਧੀਆ ਲੱਗਾ ਹੋਵੇ ਤੇ ਇਸ ਵਲੌਗ ਨੂੰ ਲਾਈਕ, ਕਮੈਂਟ ਐਂਡ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜੀ ਇੱਕ ਨੈਕਸਟ ਵਲੌਗ ਦੇ ਨਾਲ। ਓਕੇ ਜੀ, ਧੰਨਵਾਦ ਤੁਹਾਡਾ ਸਭ ਦਾ। ਖੁਸ਼ ਰਹੋ, ਆਬਾਦ ਰਹੋ।